ਇਹ ਵਿਹਲਾ ਇਸੇ ਕੰਮ ਤੇ।
ਤੇ ਤੂੰ ਸਾਲਾ ਵੇਖ ਡੀਸੀ ਲੱਗਾ, ਤੂੰ ਵੀ ਤੇ ਵਿਹਲਾ ਈ ਆ। ਆਹੋ, ਤੇਰੇ ਨਾਲ ਵਿਹਲਾ ਕੌਣ ਬੰਦਾ ਦੁਨੀਆ ਤੇ ਹੈਗਾ? ਉੱਠ ਕੇ ਗਾਣਾ ਗੁਣਾ ਲਾ ਕੋਈ।
ਨਾ, ਮੈਨੂੰ ਬਾਬੇ ਦੇ ਆਉਂਦੇ।
ਚੱਲ ਸੁਣਾ, ਬਾਬੇ ਦੇ ਸੁਣਾ।
ਮੈਂ ਮਾੜੇ ਗਾਣੇ।
ਉੱਠ, ਉੱਠ ਵੇ, ਉੱਠ।
ਮੈਂ ਇਹ ਟੁੱਟਾ ਪੀਣ ਚੱਲਾ।
ਚੱਲ ਆ ਪਿਆਵਾਂ।
ਜਾ ਪਿਆ।
ਆਇਆ, ਆਇਆ। ਗਾਣਾ ਸੁਣਾਉਣਾ ਫਿਰ? ਚੱਲ ਆ ਉੱਠ। ਉੱਠ ਪਾ, ਹੁਣ ਮੌਕਾ ਈ।
ਚੱਲ ਉੱਠ ਪਿਆ ਚੱਲ।
ਕਿੰਨੀ ਪੀਣੀ ਪਰ? ਪੈਸੇ ਕੋਲ ਕਿੰਨੇ ਪੈਸੇ? 10 ਰੁਪਈਏ ਤੇ ਪਾ, 20 ਮੈਂ ਦੇ ਦੇਣਾ, ਚੱਲ।
ਨਹੀਂ, ਹੁਣ ਮੈਂ ਦਵਾਈ ਲੈ ਕੇ ਆਇਆ।
ਚੱਲ ਆ ਜਾ ਫਿਰ।
ਆ ਨਰਕਾਂ ਨੂੰ ਨਹੀਂ ਜਾਣਾ।
20 ਦੀ ਵਾਧੂ ਈ?
ਆਹੋ।
ਚੱਲ ਆ ਉੱਠ।
ਚੱਲ ਆ।
ਜੇ 10 ਹੈਗੇ ਤੇ 20 ਮੈਂ ਪਾ ਦੇਣਾ, 30।
ਨਹੀਂ ਹੁੰਦੇ ਤੇ।
ਉੱਠ ਪਾ ਫਿਰ।
ਆ ਵੇ।
ਚੱਲ ਆ ਜਾ, ਆ ਜਾ।
ਰਾਤ ਫੂਹ ਹੋ ਗਈ।
ਜਾ ਵੱਜ ਪੈਂਡੀ ਅਸ਼ਮੀ ਭੱਜ।
ਬੈਠੇ ਕੱਟੀ।
ਉੱਠ, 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 ਉੱਠਦਾ ਨਹੀਂ। ਉੱਠ, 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 ਉੱਠਦਾ, ਉੱਠਦਾ ਈ ਕਿਸ਼ਤਾਂ ਨਾਲ। ਉੱਠਦਾ, ਮਾਰਦਾ ਤੈਨੂੰ ਮਾਂ।
ਮੈਂ ਮਰ ਜਾਣਾ।
ਤੈਨੂੰ ਮਾਰ ਕੇ ਮਰਨਾ ਮਾਮਾ ਮੈਂ।
ਗੋਲੂ ਵੀ ਦਾਖਲ ਈ।
ਉਹਨੂੰ ਕੀ ਹੋ ਗਿਆ ਏ?
ਉਹ ਭਾਵੇਂ ਛਡਾਇਆ ਕੋਈ ਨਸ਼ਾ।
ਆ ਜਾ, ਆ ਜਾ ਤੂੰ। ਤੂੰ ਸ਼ਰਾਬ ਛੱਡੀ ਕਿ ਨਹੀਂ, ਦੱਸ ਤੂੰ?
ਮੈਂ ਬਾਜ ਆਇਆ।
ਬਾਕੀਆਂ ਦੇ ਖਹਿੜਾ ਛੱਡ, ਤੂੰ ਆਪਦੀ ਦੱਸ।
ਲਾ ਲੈਂਦਾ ਸ਼ੀਸ਼ੀ ਲਿਆ ਦੂੰ।
ਅੱਛਾ।
ਉੱਥੋਂ ਧਾਨ ਦਵਾਈ ਲਿਆ ਆਈ।
ਕਿੱਥੋਂ?
ਗਰਲਾਲ।
ਚੱਲ ਆ।
ਕੋਈ ਨਹੀਂ, ਇਹਨੂੰ ਤੁਰ ਲਈ।
ਗਾਣਾ ਕਿਹੜਾ ਲਾਏਂਗਾ, ਦੱਸ ਪਹਿਲਾਂ ਮੈਨੂੰ।
ਬਾਬੇ ਦਾ।
ਨਾ, ਨਾ, ਦੂਜਾ ਈ।
ਕਿਹੜਾ?
ਚਮਕੀਲੇ ਦਾ ਈ। ਨਹੀਂ ਤੇ ਰਾਹ ਤੂੰ ਵੀ ਰੋਕੇ ਮੁਟਿਆਰ ਦਾ।
ਮੁੜ ਕੇ ਇਹਨੇ ਗੁੱਸਾ ਕਰ।
ਕੋਈ ਨਹੀਂ, ਕੋਈ ਨਹੀਂ, ਆਪਣਾ ਈ ਕੰਮ ਐ ਇੱਥੇ।